ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਫਿਰ ਪਹੁੰਚ ਚੁੱਕੇ ਹਾਂ ਸਰਪੰਚ ਡੇਅਰੀ ਫਾਰਮ ਤੇ। ਤੇ ਬਾਕੀ ਜਿਹੜੀਆਂ ਦੋ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ ਟੌਪ ਕਲਾਸ ਤੇ ਬਿਲਕੁਲ ਸੂਈਆਂ ਸਵਾਈਆਂ। ਤੇ ਬਾਈ ਜੀ ਉਹਨਾਂ ਨੇ ਆਫਰ ਕੀਤੀ ਅੱਜ ਨਵੇਂ ਸਾਲ ਦੀ ਵੀ ਆਫਰਾਂ ਹੀ ਦੇਣੀਆਂ ਨੇ ਆਫਰਾਂ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਸਰਪੰਚ ਹੋਣਾਂ ਨੂੰ। ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਰਪੰਚ ਜੀ।
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ, ਜਿਹੜੇ ਆਪਣੇ ਚੈਨਲ ਨੂੰ ਵੇਂਹਦੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਲਓ ਜੀ, ਐਡਵਾਂਸ।
ਸਾਡੇ ਵੱਲੋਂ ਐਡਵਾਂਸ ਹੀ, ਕਿਉਂਕਿ ਕੱਲ ਰਾਤ ਨੂੰ ਮਾਲਕ ਸੁੱਖ ਰੱਖੇ 2025 ਦੀ ਐਂਟਰੀ ਹੋ ਰਹੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ 2024 ਐਡਾ ਕੁ ਵਧੀਆ ਲੰਘਿਆ ਨਾ।
ਹਾਂਜੀ, ਹਾਂਜੀ।
ਤੇ ਅਸੀਂ ਇਹੋ ਉਮੀਦ ਕਰਦੇ ਹਾਂ ਵੀ 2025 ਜਿਹੜਾ ਨਾ, ਜਿੰਨੇ ਵੀ ਵੀਰ ਭਰਾ ਆਪਣੇ ਨੇ, ਪਿਆਰ ਕਰਦੇ, ਜਿੰਨੀ ਵੀ ਸ੍ਰਿਸ਼ਟੀ ਵਸਦੀ ਆ, ਹਰ ਇੱਕ ਨੂੰ ਮਹਾਰਾਜ ਦੁੱਧ ਪੁੱਤ ਦੀ ਦਾਤ ਬਖਸ਼ੇ।
ਹਾਂਜੀ, ਹਾਂਜੀ, ਹਾਂਜੀ। ਦਾਤ ਬਖਸ਼ੇ।
ਤੇ 25 ਜਿਹੜਾ ਆਉਣ ਵਾਲਾ ਖੁਸ਼ੀਆਂ ਭੇੜੇ ਲੈ ਕੇ ਆਏ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਰ ਦੁਬਾਰਾ ਆਪਣੇ ਚੈਨਲ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਚੈਨਲ ਨੂੰ ਵੀ ਜੀ ਫੋਲੋ ਕਰਿਓ, ਨਾ ਕਰਿਓ।
ਹਾਂਜੀ, ਹਾਂਜੀ।
ਪਰ ਸਾਰਿਆਂ ਦੀ ਸੌਖੀ ਵਾਸਤੇ ਕਮੈਂਟ ਜ਼ਰੂਰ ਵਿੱਚ ਕਰਿਓ।
ਹਾਂਜੀ।
ਲੱਖ ਲੱਖ ਮੁਬਾਰਕਾਂ ਸਾਰੇ ਵੀਰਾਂ ਭਰਾਵਾਂ ਨੂੰ ਦਿਓ ਨਵੇਂ ਸਾਲ
ਵੀਰਾਂ ਭਰਾਵਾਂ ਨੂੰ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ, ਜਿਹੜੇ ਹੋਰ ਜਿਹੜੇ।
ਪਰ ਚੀਜ਼ ਅਸੀਂ ਉਹ ਦੇਣ ਲੱਗੇ ਜੇ ਅੱਜ, ਇੱਕ ਦੀਵਾਲੀ ਧਮਾਕਾ ਆਂਦਾ, ਲੋਹੜੀ ਬੰਪਰ ਵੀ ਪਹਿਲਾਂ ਦੇ ਦੇਣ ਲੱਗੇ ਜੇ ਆਪਾਂ।
<laughs> ਲਓ ਜੀ, ਲਓ ਜੀ, ਇੱਕ ਲੋਹੜੀ ਬੰਪਰ ਤੇ ਇੱਕ ਨਵੇਂ ਸਾਲ ਦੀ।
ਨਵੇਂ ਸਾਲ ਦਾ ਪਹਿਲਾ ਧਮਾਕਾ।
ਲਓ ਜੀ, ਪਹਿਲਾ ਧਮਾਕਾ ਆ ਗਿਆ ਜੀ।
2025 ਦੀ ਪਹਿਲੀ ਐਂਟਰੀ ਇਹੋ ਜਿਹੀ ਹੋਏਗੀ ਵੀ ਜਿਹੜੀ ਆ ਫੁੱਲ ਬਟਾ ਫੁੱਲ, 100 ਚੋਂ 100 ਚੁੱਕਣਾ।
100 ਚੋਂ 100। ਬਾਕੀ ਜੇ ਅਡਰ ਦੀ ਗੱਲ ਕਰ ਲਈਏ ਤੇ ਨੋਕ ਵਾਲਾ ਥਣ ਆ ਗਿਆ ਤੇ ਵੇਖੋ ਜੀ, ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ ਆ। ਤੇ ਸਰਪੰਚ ਜੀ, ਤਾਜੀ ਦੇ ਕਿੰਨੇ ਕੁ ਚਿਰ ਦੀ ਸੂਈ ਹੈ ਭਲਾ ਆਪਣੀ ਇਹ?
ਵੀਰ ਜੀ, ਇਹ ਤੁਹਾਨੂੰ ਇਹਦੀ ਸੱਚਾਈ ਰੀਜਨਲ ਦੱਸਾਂਗੇ। ਪਹਿਲਾਂ ਤਾਂ ਵੇਖੋ ਵੀ ਸਿੰਗ ਕੁਆਲਿਟੀ ਵਿਖਾ ਲਓ, ਰੀਜਨਲ ਲੱਗਾ, ਕੱਦ ਜਿਹੜਾ ਨਾ ਵੱਡਾ ਵਾ, ਛੋਟੀ ਨਾ ਕੋਈ ਮੰਨ ਕੇ ਲਏ।
ਲਓ ਜੀ।
ਪਹਿਲਾਂ ਅਡਰ ਵਿਖਾ ਲਓ, ਚਾਰ ਚੁਫੇਰੋਂ ਝੋਟੀ ਦੇ ਦਰਸ਼ਨ ਕਰਾਓ, ਫਿਰ ਇਹਦੀ ਸਾਰੀ ਡਿਟੇਲ ਦੱਸਾਂਗੇ ਆਪਾਂ।
ਲਓ ਜੀ, ਡਿਟੇਲ ਲੈਣੀ ਹੈ ਸਰਪੰਚ ਹੋਣਾਂ ਕੋਲ ਜਿਹੜੀ।
ਕੱਲੀ ਕੱਲੀ ਗੱਲ ਦੱਸਾਂਗੇ।
ਤੇ ਬਾਕੀ ਇਹ ਵੀ ਗੱਲ ਕੱਲੀ ਕੱਲੀ ਜਿਹੜੀ ਬਿਲਕੁਲ ਐਨ ਨੋਟ ਜਿਹੜਾ ਯਾਰੀ ਕਰਨਗੇ ਤੇ ਬਾਕੀ
ਐਵੇਂ ਖੜੀ ਆ ਜਿਵੇਂ ਝੋਟੀ ਨੂੰ ਕੋਈ ਬਾਜ਼ਾਰ ਲੱਗਾ ਹੁੰਦਾ।
ਲਓ ਜੀ।
ਤੇ ਪਰ ਸਮਾਂ ਨੋਟ ਕਰਾਵਾਂਗੇ, ਅੱਜ ਹੈਗੀ ਆ 30 ਤਰੀਕ, 12ਵਾਂ ਮਹੀਨਾ 2024, 1 ਵੱਜ ਕੇ 45 ਮਿੰਟ।
45 ਮਿੰਟ। ਲਓ ਜੀ ਸਰਪੰਚ ਜੀ, ਅੱਜ ਆਫਰ ਹੀ ਦੇਣੀ ਆਪਾਂ।
ਅੱਜ ਹੀ ਆਪਣੇ ਫਾਰਮ ਤੇ ਝੋਟੀ ਆਈ ਆ।
ਹਾਂਜੀ।
ਝੋਟੀ ਵੀਰ ਜੀ ਇਹ ਜਿਹੜੀ ਆ ਨਾ, ਆਪਣੇ ਕੋਲ ਦੀਵਾਲੀ ਤੇ ਵਿਕ ਕੇ ਗਈ, ਉਧਰ ਬਿਲਕੁਲ ਤਾਜ਼ੀ ਸੂਈ ਇੱਕ ਦਿਨ ਦੀ।
ਹਾਂਜੀ।
2,70,000 ਦੀ ਸੇਲ ਹੋ ਕੇ ਗਈ ਆ।
ਮੈਂ 2,70,000 ਦੀ ਦੀਵਾਲੀ ਤੇ ਆ। ਆਹ ਜਿਹੜੀ ਹੁਣ ਲੱਗੇ।
ਇਹ ਝੋਟੀ ਤਾਂ ਦਿੱਤੀ ਆਪਾਂ ਨੂੰ ਵੀਰਾਂ ਦਾ ਕੈਨੇਡਾ ਦਾ ਵੀਜ਼ਾ ਆ ਗਿਆ ਸੀ।
ਹਾਂਜੀ, ਹਾਂਜੀ।
ਬੱਚੇ ਬਾਹਰ ਸੀ ਉਹਨਾਂ ਦੇ।
ਹਾਂਜੀ, ਹਾਂਜੀ।
ਤੇ ਉਹ ਮਾਂ ਪਿਓ ਫਿਰ ਮਗਰ, ਅੱਜ ਕੱਲ੍ਹ ਟ੍ਰੈਂਡ ਬਣ ਗਿਆ, ਜਿਹਦਾ ਬੱਚੇ ਬਾਹਰ ਆ, ਮਾਂ ਪਿਓ ਨੂੰ ਆਟੋਮੈਟਿਕ ਧੱਕੇ ਨਾਲ ਹੀ ਜਾਣਾ ਪੈਂਦਾ।
ਜਾਣਾ ਪੈਂਦਾ, ਸਹੀ ਗੱਲ ਹੈ ਜੀ।
ਕਿਉਂਕਿ ਖੂਨ ਦਾ ਰਿਸ਼ਤਾ ਹੀ ਇਹੋ ਜਿਹਾ ਵੀ ਮਤਲਬ ਧੱਕੇ ਨਾਲ ਹੀ ਸਾਨੂੰ ਮਗਰ ਜਾਣਾ ਪੈਂਦਾ।
ਜਾਣਾ ਪੈਂਦਾ।
ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਸਾਨੂੰ ਇੱਥੇ ਸਾਰੇ ਕੰਮ ਕਾਰ ਛੱਡ ਕੇ ਜਾਣਾ ਪੈਂਦਾ।
ਜਾਣਾ ਪੈਂਦਾ ਜੀ, ਜਾਣਾ।
ਉਹਨਾਂ ਮਜਬੂਰੀ ਕਾਰਨ ਹੀ ਝੋਟੀ ਕਹਿੰਦੇ ਤੁਸੀਂ ਹੁਣ ਲੈ ਜਾਓ ਸਰਪੰਚ ਜੀ ਝੋਟੀ।
ਹਾਂਜੀ।
ਜਦੋਂ ਅਸੀਂ ਆਵਾਂਗੇ ਗਰਮੀਆਂ 'ਚ, ਅਸੀਂ ਤੁਹਾਡੇ ਕੋਲ ਫਿਰ ਝੋਟੀ ਲੈ ਲਾਂਗੇ।
ਝੋਟੀ ਲੈ ਲਾਂਗੇ। ਲਓ ਜੀ।
ਤੇ 2,70,000 ਦੀ ਵਿਕ ਗਈ। ਅੱਜ ਉਹਨਾਂ ਦੇ ਕਹਿਣ ਦੇ ਮੁਤਾਬਕ ਦੁੱਧ 12 ਕਿਲੋ ਜੇ।
ਹਾਂਜੀ, ਹਾਂਜੀ।
ਅਸੀਂ ਤੁਹਾਨੂੰ 10 ਕਿਲੋ ਕਹਿ ਕੇ ਦਵਾਂਗੇ।
10 ਕਿਲੋ ਕਹਿ ਕੇ ਦੇਣਾ। ਲਓ ਜੀ।
ਝੋਟੀ ਦੇ ਕਰਾ ਦਿਓ ਦਰਸ਼ਨ, ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਆ, ਲਾਗੇ ਖੜੀ ਵੀ ਝੋਟੀ ਦੱਸਿਓ ਹੋਇਆ ਕੈਮਰਾਮੈਨ।
ਫੁੱਲ ਸਾਈਜ਼ ਜਿਹਨੂੰ ਫੁੱਲ।
2,70,000 ਅਗਲੇ ਲਾਇਆ, ਕਿਸੇ ਖਾਮੀ ਕਰਕੇ ਲਾਇਆ ਹੋਊ।
ਸਹੀ ਗੱਲ ਹੈ ਸਰਪੰਚ ਜੀ।
ਹਾਂਜੀ, ਹਾਂਜੀ।
ਤੇ ਬਾਕੀ ਖੋਲ ਕੇ ਕਰੀ ਮਾੜੀ ਜੀ ਤੋਰ ਦਈਏ।
ਤੇ ਤੋਰ ਕੇ ਆਪਾਂ ਦਿਖਾ ਦੇ ਲੱਗੇ ਆ। ਤੇ ਬਾਕੀ ਜਿਹੜੀਆਂ ਵੀ ਅੱਜ ਨਵੇਂ ਸਾਲ ਦੇ ਆਫਰਾਂ ਹੀ ਆਉਣੀਆਂ ਨੇ, ਆਫਰ। ਲਓ ਜੀ।
ਇਹ ਐਂ ਖੜੀ ਆ ਜਿਵੇਂ ਰਾਮਪੁਰਾ ਫੂਲ ਮੰਡੀ 'ਚ ਖੜੀ ਹੁੰਦੀ ਆ।
ਆਫਰ ਜਿਹੜੀ ਆ ਨਾ।
ਬਾਜ਼ਾਰ ਨਹੀਂ ਲੱਗਾ ਅਜੇ।
ਲਓ ਜੀ, ਲਓ ਜੀ।
ਵਿਖਾ ਲਓ ਕੱਟੀ ਦੇ ਕਿਹੜੇ ਲੱਗੇ ਆ।
ਟੌਪ ਕਲਾਸ, ਜਿਹਨੂੰ ਨੋਕ ਵਾਲਾ ਥਣ ਕਹਿ ਦਿੰਦੇ ਨੇ। ਤੇ ਬਾਕੀ ਚਵਾ ਸਰਪੰਚ ਜੀ ਕਿੱਦਾਂ?
ਚਵਾ ਭਾਵੇਂ ਕੋਈ ਬੱਚਾ ਆਧਾਰ ਕਰ ਲੈ।
ਲਓ ਜੀ। ਤੇ ਬਾਕੀ ਇਹ ਆ ਵੀ ਜਿਹੜੀ ਡਿਟੇਲ ਆ ਲੈਨੇ ਆ ਸਰਪੰਚ ਹੋਰਾਂ ਕੋਲੋਂ ਵੀ ਕਿੰਨੇ ਟਾਈਮ ਦੀ ਸੂਈ ਆ ਤੇ ਕੀ ਗਾੜੀ ਕੰਡੀਸ਼ਨ ਹੈ ਇਹਦੀ। ਤੇ ਸਰਪੰਚ ਜੀ, ਆਪਾਂ ਜੇ ਗੱਲ ਕਰੀਏ ਵੀ ਦੀਵਾਲੀ ਦੇ ਬਿਲਕੁਲ ਤਾਜ਼ੀ ਸੂਈ ਸੀ।
ਵੀਰ ਜੀ, ਆਪਾਂ ਵੇਖੋ ਝੂਠ ਨਹੀਂ ਮਾਰਨਾ, ਦੀਵਾਲੀ ਦੀ ਵੀਡੀਓ ਕੱਢ ਕੇ ਵੇਖ ਲਓ, ਆਪਣੇ ਚੈਨਲ ਦੇ ਉੱਤੇ ਵੀ ਪਈ ਹੋਈ ਆ।
ਹਾਂਜੀ, ਹਾਂਜੀ।
ਜਿਹਨਾਂ ਦੀਵਾਲੀ ਵੀਰ ਭਰਾ ਉਹਨਾਂ ਵੀ ਮੱਝ ਵੇਖੀ, ਕੋਈ 4 ਨੰਬਰ ਤੇ ਮੱਝ ਬੱਝੀ ਹੋਈ ਆ।
ਹਾਂਜੀ, ਹਾਂਜੀ।
ਇੱਕ ਦਿਨ ਦੀ ਉਦੋਂ ਸੂਈ, ਉਦੋਂ ਤੋਂ ਬਾਅਦ ਦਿਨ ਗਿਣ ਲਏ।
ਹਾਂਜੀ, ਹਾਂਜੀ।
ਠੀਕ ਆ, ਅਸੀਂ ਨਹੀਂ ਕਹਿਣਾ ਵੀ ਮਹੀਨੇ ਦੀ, ਅਸੀਂ ਨਹੀਂ ਕਹਿਣਾ 20 ਦਿਨਾਂ ਦੀ, ਕਹਿਣ ਨੂੰ ਮਹੀਨੇ ਦੀ ਵੀ ਕਹਿ ਕੇ ਵੇਚਦੀ ਆ।
ਹਾਂਜੀ, ਹਾਂਜੀ।
ਠੰਡੀ ਇੰਨੀ ਕਿ ਬਿਨਾਂ ਬੱਚੇ ਤੋਂ ਮਿਲ ਪੈਂਦੀ ਆ, ਅੱਜ ਵੀ ਤਾਜ਼ੀ ਸੂਈ ਕਹਿ ਕੇ ਵੇਚ ਦਈਦੀ ਆ ਵੀ ਅੱਜ ਤਾਜ਼ੀ ਸੂਈ ਆ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਉਹ ਗਲਤ ਕੰਮ ਨਹੀਂ ਕਰਨਾ।
ਨਹੀਂ ਕਰਨਾ, ਨਹੀਂ ਕਰਨਾ।
ਜੋ ਓਰੀਜਨਲ ਆ ਸਹੀ ਹੀ ਵਿਖਾਲਾਂਗੇ।
ਸਹੀ ਗੱਲ ਹੈ ਸਰਪੰਚ ਜੀ।
ਠੀਕ ਹੈ ਨੀ, ਜੋ ਅੱਖਾਂ ਸਾਹਮਣੇ ਉਹੀ ਚੀਜ਼ ਵਿਖਾਲਾਂਗੇ।
ਹਾਂਜੀ, ਹਾਂਜੀ, ਹਾਂਜੀ।
ਹੇਰਾ ਫੇਰੀ ਕਰਕੇ ਮਾਲ ਨਹੀਂ ਵੇਚਾਂਗੇ। ਬਾਕੀ ਜਿਹੜੀ ਆ ਦੀਵਾਲੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਸੂਈ ਜੇ।
ਹਾਂਜੀ।
31 ਤਰੀਕ ਦੀ ਮੰਨ ਕੇ ਚਲੋ ਸੂਈ ਜੇ।
ਹਾਂਜੀ, ਹਾਂਜੀ।
ਜੇ ਅਸਲ ਓਰੀਜਨਲ ਦਿਨ ਲਾ ਲਈਏ ਤਾਂ 31 ਜਿਹੜੀ ਭਲਕੇ ਆਉਣੀ, 2 ਮਹੀਨੇ ਬਣਦੇ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ ਗੱਲ?
ਹਾਂਜੀ।
2 ਮਹੀਨੇ ਬਣਦੇ ਆ। ਬਾਕੀ ਆਪਣਾ ਫਿਰ ਵੀ ਨੋਟ ਆਪਣੇ ਤਰੀਕ ਗਿਣੇ, ਇੱਕ ਅੱਧਾ ਦਿਨ ਅੱਗਾ ਪਿੱਛਾ ਹੁੰਦਾ, ਸੂਈ ਸਿਰਫ ਇੱਕ ਦਿਨ ਦੀ ਜਦੋਂ ਦੀਵਾਲੀ ਆ।
ਦੀਵਾਲੀ ਦੇ।
ਤੇ ਅੱਜ ਦੁੱਧ ਨਾ ਸਾਨੂੰ 12 ਕਿਲੋ ਮਾਲਕ ਕਹਿੰਦੇ ਸੀ। ਹਾਂਜੀ। ਅੱਜ ਹੀ ਆਈ ਆਪਣੇ ਫਾਰਮ ਦੇ ਸਵੇਰੇ।
ਹਾਂਜੀ, ਹਾਂਜੀ।
ਅਸੀਂ 10 ਹੀ ਮੰਨ ਕੇ ਕਹਾਂਗੇ ਤੁਹਾਨੂੰ।
10 ਮੰਨ ਕੇ ਕੋਈ ਲੈ ਸਕਦਾ ਵਾ। ਤੇ ਬਾਕੀ ਇਹ ਆ ਵੀ ਬਾਕੀ ਚਵਾ ਪਸਮਾ ਦੀ ਤੇ ਬਾਕੀ ਹਰ ਚੀਜ਼ ਦੀ ਗਾਰੰਟੀ ਹੋਊਗੀ।
ਭੂਰ ਛੱਟੇ ਦੀ, ਥਣ ਘੱਟ ਵੱਧ ਦੀ, ਪਸਮਾ ਦੀ, ਇਹ ਚੀਜ਼ ਦੀ ਸਾਡੀ ਗਾਰੰਟੀ ਹੋਏਗੀ।
ਤੇ ਦੇਣੀ ਕਿੰਨੇ ਦੀ, ਧਮਾਕਾ ਕਰ ਦਿਓ।
ਦੇਣ ਤੋਂ ਪਹਿਲਾਂ ਤਾਂ ਦੱਸ ਦੇ ਵੀ ਇਹਦੇ ਮਗਰ ਕੱਟੀ ਏਡੀ ਵਧੀਆ ਚੰਗੀ ਆ ਵੀ ਜੇ ਕਿਸੇ ਨੇ ਕੱਟੀ ਸਾਨੂੰ ਦੇਣੀ ਹੋਊਗੀ ਤਾਂ ਅਸੀਂ 10,000 ਦੀ ਕੱਟੀ ਵੀ ਰੱਖ ਕਰਾ ਦਿਓ ਕੱਟੀ ਦੇ ਦਰਸ਼ਨ ਕਰਾ ਦਿਓ।
10,000 ਮਾਣ ਤਾਨ ਹੋ ਜਾਊਗਾ। ਲਓ ਜੀ, ਕੱਟੀ ਦੇ ਦਰਸ਼ਨ ਕਰਾ ਦਈਏ। ਲਓ ਜੀ, ਦੇਖ ਸਕਦੇ ਜੋ ਕੱਟੀ।
ਜੇ ਕੱਟੀ ਵੱਲ ਵੇਖੀਏ, ਮੰਨ ਕੇ ਚੱਲੀਏ ਤਾਂ ਫਿਰ ਤਾਂ ਮੈਂਹ ਜਾਪਦੀ ਜਿੱਦਾਂ ਮਹੀਨੇ ਕੁ ਦੀ ਸੂਈ ਹੁੰਦੀ ਆ, ਵੇਖੋ।
ਹਾਂਜੀ।
ਕੋਈ ਅਜੇ ਸਿੰਗ ਨਹੀਂ ਬਾਹਲੇ ਵੱਡੇ ਹੋਏ ਝੋਟੀ ਦਾ, ਵੇਖੋ ਤਾਂ ਕੰਮ।
ਲਓ ਜੀ, ਮਤਲਬ ਦੁੱਧ ਦਾ ਚੰਗਾ ਛੱਡਿਆ ਜੀ।
ਸੰਭਾਈ ਵੇਖੋ ਕਿੰਨੀ ਕੀਤੀ ਕੱਟੀ ਆ, ਵੇਖੋ।
ਸਹੀ ਗੱਲ ਹੈ ਜੀ, ਬਰੀਡ ਚੰਗੀ ਹੈ ਜੀ।
ਬਰੀਡ ਵੇਖੋ, ਐ ਕਦੇ ਕੁੜੀ ਆ ਵੀ ਬਿਲਕੁਲ ਜੈਡ ਬਲੈਕ ਦਾ, ਵੇਖੋ ਥੱਲੇ ਥਣ ਬਹਾਨਾ ਕਿੰਨਾ ਲੱਗਾ ਕੱਟੀ ਨਾਲ।
ਲਓ ਜੀ, ਵੇਖੋ ਜੀ, ਆਂਚਲ ਉਂਚਲ ਬਹੁਤ ਚੰਗੇ ਲੱਗੇ ਆ ਕੱਟੀ ਨੂੰ।
ਠੰਡੀ ਬੜੀ।
ਤੇ ਸੋਹਣੀ ਸੁਨੱਖੀ। ਤੇ ਮਤਲਬ ਗੱਲ ਕਰਨੀ ਵੀ ਜੇ ਕੋਈ ਆਪਣਾ ਵੀਰ ਭਰਾ ਜੇ ਕੋਈ ਮੱਝ ਕੱਲੀ ਲੈ, ਮਤਲਬ ਚੋ ਸਕਦਾ ਵਾ, ਤੇ 10,000 ਰੁਪਇਆ ਡਿਸਕਾਊਂਟ ਹੋ ਜਾਊਗਾ।
10,000 ਡਿਸਕਾਊਂਟ ਹੋ ਜਾਊਗਾ।
ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਜਿਹੜਾ ਮੁੱਲ ਹੀ ਆ ਨਾ ਉਹਦਾ ਝੋਟੀ ਦੇ ਨਾਲ ਦੀ ਵੇਖੋ, ਉਹ ਵੀ ਵੇਖੋ ਅੰਚਲ ਜਿਹੜੇ ਹਿਸਾਬ ਨਾਲ ਜੁਗਾੜ ਲੱਗਾ ਕੱਟੀ ਨੂੰ।
ਹਾਂਜੀ, ਹਾਂਜੀ।
ਤੇ ਕੱਟੀ ਅੱਜ ਵੀ 1.25 ਲੱਖ ਰੁਪਏ ਦੀ ਆ।
ਹਾਂਜੀ, ਹਾਂਜੀ।
ਜੇ 2,70,000 ਦੀ ਵੇਚ ਕੇ ਗਈ ਸੀ ਤੇ ਕਿ ਖਾਮੀ ਕਰਕੇ ਵੇਚ ਕੇ ਗਈ ਸੀ।
ਹਾਂਜੀ, ਹਾਂਜੀ।
ਕੋਈ ਇਹਦੇ ਵਿੱਚ ਅਕਲ ਹੋਊਗੀ ਜਾਂ ਕਰਤੂਤ ਹੋਊਗੀ ਤਾਂ ਹੀ ਗਈ ਹੋਊ।
ਤਾਂ ਹੀ ਗਈ ਆ।
ਠੀਕ ਹੈ ਜੀ ਗੱਲ?
ਹਾਂਜੀ।
ਕਿਉਂਕਿ ਉਹਨਾਂ ਜਿਨ੍ਹਾਂ ਨੇ ਮੱਝ ਖੜੀ, ਉਹਨਾਂ ਸਿਰਫ ਵੀਰਾਂ ਨੇ ਕੋਈ ਦੁੱਧ ਵੇਚਣ ਦਾ ਲਾਲਚ, ਸਿਰਫ ਦੁੱਧ ਪੀਣ ਵਾਸਤੇ ਖੜੀ, ਨਾਰਮਲ ਸੇਵਾ ਦੇ ਨਾਲ ਦੁੱਧ 15 ਕਿਲੋ ਕੱਢਿਆ।
15 ਕਿਲੋ।
ਨਾਰਮਲ ਮਤਲਬ ਕੋਈ ਏਡੀ ਸਾਂਭ ਸੰਭਾਲ ਨਹੀਂ ਕੀਤੀ ਉਹਨੇ।
ਹਾਂਜੀ, ਹਾਂਜੀ, ਹਾਂਜੀ।
ਘਰੇ ਰੱਖਣ ਵਾਸਤੇ ਖੜੀ ਸੀ।
ਠੀਕ ਹੈ ਜੀ।
ਅੱਜ ਵੀ ਝੋਟੀ ਕੋਲ 12 ਕਿਲੋ, ਅਸੀਂ 10 10 ਕਹਿੰਦੇ ਕਿਉਂਕਿ ਪੈਂਡੇ ਮਤਲਬ ਸਾਡੇ ਕੋਲ ਆਈ ਆ।
ਹਾਂਜੀ, ਹਾਂਜੀ।
ਆਣ ਕੇ ਡੰਗਰ ਕਿਲੋ 2 ਕਿਲੋ ਦਾ ਵੈਸੇ ਹੀ ਫਰਕ ਪਾ ਦਿੰਦਾ ਦੂਜੇ ਕਿੱਲੇ ਤੇ ਕਿੱਲੇ ਦਾ ਆਣ ਕੇ।
ਹਾਂਜੀ, ਹਾਂਜੀ।
ਜਿਹੜਾ ਮੁੱਲ ਜੇ, ਮੁੱਲ ਅੱਜ ਦੀ ਡੇਟ ਹੈਗਾ ਜੇ ਇਹਦਾ 85,000 ਰੁਪਇਆ।
ਹਾਂਜੀ।
ਜੇ ਕੋਈ ਬਿਨਾਂ ਬੱਚੇ ਤੋਂ ਖੜੂਗਾ ਫਿਰ 75,000 ਦੀ।
ਲਓ ਜੀ, ਅੱਜ ਆਫਰ ਨਵੇਂ ਸਾਲ ਦੀ ਤੇ ਬਾਕੀ ਨਵੇਂ ਸਾਲ ਦੀ ਤੇ ਲੋਹੜੀ ਬੰਪਰ ਜਿਹੜਾ ਪਾ ਸਕਦਾ ਕੋਈ ਤੇ 85,000 ਦੀ ਝੋਟੀ ਦੇਵਾਂਗੇ।
ਇਹ ਕੱਟੀ ਆਇਆ ਤੇ ਪਿੱਛੋਂ ਹੀ ਲੇਵਾ ਵਿਖਾ ਲਓਗੇ, ਇਹਦੀ ਸਾਈਡ ਤੋਂ ਹੋਵੇ ਕੈਮਰਾਮੈਨ ਸਾਹਿਬ, ਸਾਈਡ ਤੋਂ ਵੀ ਐਂ ਜਾਪੂਗੀ ਵੀ ਜਿਵੇਂ ਕੋਈ ਬਾਹਰ ਚੀਜ਼ ਫੁੱਟ ਫੁੱਟ ਪਈ ਆ।
ਮੈਂ ਨਾ ਫੁੱਟ ਫੁੱਟ ਤੁਰੀ ਫਿਰਦੀ ਆ ਤੇ।
ਫੁੱਟ ਫੁੱਟ ਤੁਰੀ ਫਿਰਦੀ ਆ।
ਤੇ ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ ਝੋਟੀ ਦੀਆਂ।
ਵੇਖੋ, ਕੋਈ ਮੁੱਲ ਹੀ ਨਹੀਂ ਹੈਗਾ ਵੇਖੋ।
ਲਓ ਜੀ, ਲਓ ਜੀ ਸਰਪੰਚ ਜੀ।
ਕਾਗਜ਼ ਵਰਗੀ ਚਮੜੀ ਆ, ਪਤਲੀ।
ਸਰਪੰਚ ਜੀ, ਗੱਲ ਕਰੀਏ ਜੇ ਝੋਟੀ ਤੁਹਾਡੀ ਅੱਜ ਵੀ 1.25 ਲੱਖ ਦੀ ਆ।
ਇੱਕ ਗੱਲ ਹੋਰ ਜੇ।
ਹਾਂਜੀ।
ਕੱਟੀ ਕੋਈ ਲੈ ਜੇ, ਹਾਂ, ਲੰਮਾ ਸਮਾਂ ਦੁੱਧ ਦੇਗੀ।
ਹਾਂਜੀ।
ਇਹ ਜਿੰਨਾ ਰੇਟ ਪਾਇਆ, ਵਿਸਾਖੀ ਤੇ ਝੋਟੀ ਫੇਰ ਵਿਸਾਖੀ ਤੱਕ ਵੀ ਚੋ ਕੇ 70,000 ਜਿਹਨੂੰ ਮਰਜ਼ੀ ਵੇਚ ਦਈਦੀ।
ਜਿਹਨੂੰ ਮਰਜ਼ੀ ਵੇਚ ਦਈਦੀ। ਲਓ ਜੀ।
ਤੇ ਬਾਕੀ ਕੱਟੀ ਦਾ ਕੋਈ ਮੁੱਲ ਨਹੀਂ, ਸਿਰਫ ਅਸੀਂ ਵੀਰਾਂ ਭਰਾ ਨੂੰ, ਆਪਣਿਆਂ ਨੂੰ, ਦਰਸ਼ਕਾਂ ਨੂੰ ਆਪਣਾ ਆਫਰ ਹੀ ਦਿੱਤੀ ਆ ਦੀਵਾਲੀ ਦੀ ਤੇ ਨਵੇਂ ਸਾਲ ਦੀ।
ਹਾਂਜੀ, ਹਾਂਜੀ।
ਮੱਝਾਂ ਸਾਰਾ ਸਾਲ ਇਹ 2025 ਦੇ ਵਿੱਚ ਵੇਚਣੀਆਂ ਪੈਣੀ, ਅਸੀਂ 1000 ਨਹੀਂ ਵੇਚਣੀ, 800 ਵੇਚਣੀ ਆ, 300 ਵੇਚਣੀ ਆ।
ਹਾਂਜੀ, ਹਾਂਜੀ।
ਉਹ ਬਾਅਦ ਦੀਆਂ ਗੱਲਾਂ ਵਾ। ਹਾਂਜੀ। ਪਰ ਆਪਾਂ ਨਵਾਂ 25 ਸੰਨ ਚੜ੍ਹਨ ਤੋਂ ਪਹਿਲਾਂ ਹੀ ਇਹੋ ਜਿਹੇ ਮਤਲਬ ਚੀਜ਼ ਕੱਢ ਕੇ ਦੇਤੀ ਆ ਵੀ ਯਾਦ ਹੀ ਕਰੂ ਜਿਹੜਾ ਲੈ ਜਾਊਗਾ।
ਯਾਦ ਹੀ ਕਰੂ, ਮੰਨਣ ਵਾਲੀ ਗੱਲ ਹੈ। ਲਓ ਜੀ, ਜੇ ਕੋਈ ਕੱਟੀ ਦੇ ਜੇ ਤੇ 75,000 ਦੀ, ਤੇ ਜੇ ਕੱਟੀ ਖੜਨੀ ਆ ਤੇ ਫਿਰ 85,000 ਦੀ। ਤੇ ਝੋਟੀ ਤੁਹਾਨੂੰ ਮਿੱਤਰੋ ਦਿਸ ਰਹੀ ਆ, ਤੇ ਛੋਟ ਛਾੜ ਸਰਪੰਚ ਹੁਣੀਆਂ ਦੇ ਮੌਕੇ ਤੇ ਕਰ ਦਾਂਗੇ। ਤੇ ਬਾਕੀ ਝੋਟੀ ਦੀ ਗੱਲ ਕਰੀਏ ਤੇ ਝੋਟੀ ਹੈਗੀ ਆ 1.25 ਲੱਖ ਦੀ।
ਵੱਡੀ ਫੁੱਲ ਜੇ, ਯਾਦ ਕਰੂ ਜਿਹੜਾ ਲੈ ਜਾਊਗਾ।
ਲਓ ਜੀ, ਅੱਜ ਜਿਹੜੀ ਤੁਹਾਨੂੰ ਆਫਰ ਹੀ ਦਿੱਤੀ ਆ ਤੇ ਬਾਕੀ
ਜੇ ਵੇਖੋ ਜੀ, ਜੇ ਤਾਂ ਮੈਂ ਇਹਦਾ ਬੱਚਾ ਕਰ ਦੇਣਾ ਪਰੇ।
ਹਾਂਜੀ।
ਤੇ ਫਿਰ ਤੇ ਐਂ ਜਾਪੂਗੀ ਵੀ ਜਿੱਦਾਂ ਮੈਂ ਅੱਜ ਹੀ ਸੂਈ ਹੋਈ।
ਨਹੀਂ ਸਰਪੰਚ ਜੀ, ਬਾਕੀ ਇਹ ਆ ਵੀ ਓਰੀਜਨਲ ਜਿਹੜੀ
ਆਪਾਂ ਉਹੋ ਹੀ ਗੱਲ ਦੱਸਿਆ ਓਰੀਜਨਲ। ਤੁਹਾਨੂੰ ਵਿਖਾ ਲਿਆ, ਮੈਂਹ ਐਡੀ ਠੰਡੀ ਬਿਨਾਂ ਬੱਚੇ ਤੋਂ ਮਿਲ ਪੈਂਦੀ ਆ।
ਬਾਕੀ ਗੱਲ ਇਹ ਸਚਾਈ ਸੁਚੀ, ਪਤਾ ਕੀ ਗੱਲ ਵੇਖੋ।
ਕੱਟੀ ਆ ਅੱਜ ਦੀ ਰੇਟ ਵਿੱਚ। ਹਾਂਜੀ। ਇਹ ਰੇਟ ਦੀ ਕੱਟੀ ਮਿਲਣੀ ਬੜੀ ਔਖੀ ਆ, ਵੇਖੋ ਅਡਰ ਵੇਖੋ।
ਇਹ ਮਿਲਦੀ ਕਿੱਦਾਂ ਸਰਪੰਚ ਜੀ, ਆਪਾਂ ਗੱਲ ਮਿਲਦੀ ਕਿੱਦਾਂ ਵਾ, ਮਤਲਬ ਬੱਚੇ ਨਾਲ?
ਟਾਈਮ ਵੀਰ ਜੀ ਬਿਨਾਂ ਬੱਚੇ ਤੋਂ ਮਿਲ ਪੂਗੀ ਤੇ ਬੱਚੇ ਨਾਲ ਮਿਲ ਪੈਂਦੀ।
ਬੱਚੇ ਨਾਲ ਮਿਲਦੀ ਜ਼ਿਆਦਾ।
ਮਿਲੂਗੀ ਦੋਵੇਂ ਟਾਈਮ ਡੰਗੋ ਡੰਗ 5-5 ਕਿਲੋ ਦੁੱਧ ਅਸੀਂ ਕਹਿੰਦੇ ਆ, ਉਹ 6 ਕਿਲੋ ਕਹਿੰਦੇ, ਅਸੀਂ 5-5 ਕਿਲੋ ਕਹਿੰਦੇ ਆ।
ਹਾਂਜੀ, ਹਾਂਜੀ।
6 ਤੋਂ 6 ਰੱਖ ਕੇ ਚਵਾਈ ਕਰ ਲੈਣੀ ਜਾਂ 5 ਤੋਂ ਰੱਖ 5 ਚਵਾਈ ਕਰ ਲੈਣੀ।
ਲਓ ਜੀ, ਆਫਰ ਖੁੱਲ੍ਹੀ ਆ ਤੇ ਮੇਰਾ ਵੀਰ ਜਿੰਨੇ ਵੀ ਲੈਣੀ ਆ, ਸਾਨੂੰ ਆਫਰ ਹੀ ਮਿਲਣੀ ਆ। ਬਾਕੀ ਇਹ ਆ ਵੀ ਫੋਨ ਮੇਰਾ ਭਰਾ ਉਹੋ ਹੀ ਕਰੇ ਜਿਹਨੇ ਮਤਲਬ 85,000 ਰੁਪਏ ਦੇ, ਮਤਲਬ ਇਹ ਨਾ ਕਵੇ ਕੋਈ।
ਫੋਨ ਨਾ ਕਰੇ, ਬਾਕੀ ਇਹ ਮੰਨ ਕੇ ਲਏ, ਇਹ 19 ਦੀ ਤੁਹਾਨੂੰ 17 ਨਹੀਂ ਜਾਪੇਗੀ, 22 ਜਾਪੇਗੀ।
ਸਹੀ ਗੱਲ ਆ। 22 ਜਾਪੇਗੀ।
ਵੱਡੀ ਕਹਿ ਕੇ ਲਏ ਕਿ ਛੋਟੀ ਕਹਿ ਕੇ ਲਏ, ਜਿਹੜੀ ਛੋਟੀ ਉਹਨੂੰ ਛੋਟੀ ਕਵਾਂਗੇ।
ਸਹੀ ਗੱਲ ਹੈ ਜੀ।
ਵੱਡੇ ਕੱਦ ਕਾਠ ਦੀ, ਬੇਲ ਦੀ ਲੰਮੀ ਲੰਮੀ ਕਰਕੇ ਫਿਰ ਦੱਸ ਦਾਂਗੇ, ਲਵਾਂਗੇ।
ਸਹੀ ਗੱਲ ਹੈ।
ਉਹ ਮਿਲਕ ਪੈਪ ਵੇਖੋ ਕਿੱਡੀ ਤਗੜੀ ਆਉਣੀ।
ਮਿਲਕ ਪੁਆਇੰਟ ਜਿਹੜੀ ਦੋ ਦੀ ਪੈਪ ਹੀ ਲੱਗੀ ਆ। ਤੇ ਅੱਗੇ ਜਿਹੜੀ 2 ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਉਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਤੇ ਉਹ ਵੀ ਖੋਲ੍ਹ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਦਰਸ਼ਨ ਕਰਾ ਦਿੰਦੇ ਆ ਝੋਟੀ ਦੇ। ਲਓ ਜੀ, ਲਓ ਜੀ, ਝੋਟੀ ਜਿਹੜੀ ਹੈ ਇਹ ਵੀ ਟੌਪ ਕਲਾਸ ਆ, ਤਾਜ਼ੀ ਬਿਲਕੁਲ ਸੂਈ ਆ। ਤੇ ਬਾਕੀ ਇਹ ਆ ਵੀ ਸੋਹਣ ਸੁਨੱਖਾ ਬਹੁਤ ਆ ਤੇ ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ।
ਫੁੱਲ ਸਾਈਜ਼ ਜਿਹਨੂੰ ਕਹਿੰਦੇ, ਬਿਲਕੁਲ ਤਾਜ਼ੀ ਸੂਈ ਆ। ਤੇ ਸਰਪੰਚ ਮਗਰ ਕੱਟੀ ਤੇ ਕੱਟਾ ਆ ਗਿਆ ਇਹਦੇ?
ਕੱਟੀ ਇਹਦੇ ਮਗਰ ਦੇ ਅਜੇ ਨਾ, ਬਿਲਕੁਲ ਤਾਜ਼ੀ ਸੂਈ ਆ, ਚੌਥੇ ਪੰਜਵੇਂ ਦਿਨ ਦੀ, ਬਿਲਕੁਲ ਬਿਲਕੁਲ 11 12 ਦਿਨਾਂ ਦੀ।
ਪੰਜਾਂ ਦਿਨਾਂ ਦੀ ਸੂਈ ਆ ਜੀ। ਲਓ ਜੀ, ਬਾਕੀ ਕੁਆਲਿਟੀ ਕਬੂਲਟੀ ਬਹੁਤ ਚੰਗੀ ਆ ਜੀ, ਕੱਟੀ ਮਗਰ ਆ ਗਈ। ਤੇ ਬਾਕੀ ਇਹ ਵੀ ਬਾਕੀ ਗੱਲ ਕਰਦੇ ਆ ਸਰਪੰਚ ਨਾਲ ਵੀ ਦੁੱਧ ਕਿੰਨਾ ਵਾ ਮੌਕੇ ਤੇ। ਸਰਪੰਚ ਜੀ, ਦੁੱਧ ਦੀ ਗੱਲ ਕਰੀਏ ਆਪਾਂ, ਦੁੱਧ ਕਿੰਨਾ ਇਹਦੇ ਥੱਲੇ?
ਤੇ ਬਿਲਕੁਲ ਓਰੀਜਨਲ ਤਾਜ਼ੀ ਸੂਈ ਆ ਜੀ।
ਹਾਂਜੀ।
ਬਾਕੀ ਜੇ ਝੋਟੀ ਦੀ ਗੱਲ ਕਰ ਲਓ, ਹਾਈਟ ਵੱਡੀ ਦੀ ਆ ਤਾਂ 3 ਫੁੱਟ 4 ਫੁੱਟ ਚੌੜੀ ਪਈ ਆ ਅੱਖ ਮਗਰ।
ਚੌੜੀ ਜਾੜੀ ਤੇ ਬਹੁਤ ਆ ਜੀ।
ਐ ਕਾਗਜ਼ ਵਰਗੀ ਪਤਲੀ ਚਮੜੀ ਵੇਖੋ, ਦੋਵਾਂ ਝੋਟੀਆਂ ਦੀ ਚਮੜੀ ਵੇਖੋ, ਐ ਨਿੰਬੂ ਵਰਗੀ ਕਾਲੀ ਚਮਕ ਵੇਖੋ ਚਮੜੀ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਲੇਵਾ ਵੇਲੋ, ਕਰਮ ਵਾਲੀ ਆਰਡਰ ਕਿਹੜਾ ਝੋਟੀ ਦੁੱਧ ਜਿਹੜਾ ਆਰਾਮ ਨਾਲ 16 17 ਕਿਲੋ ਭਰਾ ਦੂਗੀ, ਪਰ ਅੱਜ ਨਹੀਂ, ਅਜੇ ਝੋਟੀ ਕੋ 10 ਦਿਨ ਮਤਲਬ ਮੈਲਾ ਮੈਲਾ ਮਾਰ ਕੇ ਸੈਟਿੰਗ ਹੋਊਗੀ।
ਹਾਂਜੀ। ਤੇ ਹੁਣ ਕਿੰਨਾ ਮੌਕੇ ਤੇ ਸਰਪੰਚ ਜੀ?
ਅੱਜ ਦੀ ਡੇਟ ਵਿੱਚ ਚੋਣ ਵਾਲਾ ਦੁੱਧ ਝੋਟੀ ਕੋਲ 12 ਕਿਲੋ ਜਿਹੜਾ ਸਹੀ ਦੁੱਧ ਹੈਗਾ।
ਹਾਂਜੀ, ਇਹ ਜਿਹੜਾ ਹੁਣ ਮੌਕੇ ਤੇ ਦੁੱਧ ਕਿੰਨਾ ਸਰਪੰਚ ਜੀ ਇਹਦਾ?
12 ਕਿਲੋ ਝੋਟੀ ਕੋ ਸਟਾਰਟਿੰਗ ਹੈ, ਹੁਣ ਬੱਚੇ ਦਾ ਕਰਦੀ ਹੈ, ਚੰਗੀ ਬਹੁਤ ਹੈ, ਕੁਆਲਿਟੀ ਬੜੀ, ਨਸਲ ਬੜੀ ਕੱਟੀ।
ਹਾਂਜੀ ਹਾਂਜੀ ਹਾਂਜੀ।
ਆਰਾਮ ਨਾਲ ਦੁੱਧ 15 ਕਿਲੋ ਦੀ ਆਪਣੀ ਗਰੰਟੀ ਦੇ ਬੇਸ਼ੱਕ ਝੋਟੀ ਲਾ ਜੇ ਕੋਈ, ਪਰ ਸਾਂਭੇ ਸਾਂਭ ਕੇ।
ਸਾਂਭ ਕੇ।
ਅੱਜ ਦੀ ਡੋਡਾ ਮਤਲਬ ਚੌਣ ਪੰਜਾਂ ਦਿਨਾਂ ਸੂਈ ਤੇ 12 ਕਿਲੋ ਤਾਂ ਹੀ ਆ ਜੇ ਮਤਲਬ ਜੀ ਕਰਤੂਤ ਹੈ ਕੋਈ ਝੋਟੀ ਦੀ।
ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਜੀ।
ਤੇ 15 ਕਿਲੋ ਦੁੱਧ ਝੋਟੀ ਆਰਾਮ ਨਾਲ ਦੁੱਧ ਚਵਾ ਦੂਗੀ, ਪਰ ਅਜੇ ਨਹੀਂ, 2-4 ਦਿਨ ਝੋਟੀ ਮਤਲਬ 5-7 ਦਿਨ ਵੀ ਹਟ ਕੇ, ਕਿਉਂਕਿ ਮੈਲਾ ਮੈਲਾ ਮਾਰੂਗੀ ਝੋਟੀ ਤੇ ਫਿਰ ਸੈਟਿੰਗ ਹੋਣੀ।
ਹਾਂਜੀ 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 ਹਾਂਜੀ।
ਨਸਲ ਜਾਤ ਕੁਆਲਿਟੀ ਬੜੀ ਹੈ।
ਕੁਆਲਿਟੀ ਬਹੁਤ ਆ ਤੇ 15 ਕਿਲੋ ਦੁੱਧ ਚਵਾ ਜਾਏਗੀ।
ਹਾਂਜੀ।
ਤੇ ਮੁੱਲ?
ਕੱਟੀ ਮਗਰ ਇਹਦੇ।
ਕੱਟੀ ਮਗਰ, ਤੇ ਮੁੱਲ ਸਰਪੰਚ ਜੀ?
ਮੁੱਲ ਇਹਦਾ ਕੱਟੀ ਦਾ ਦਵਾਂ ਕਰਾਂਗੇ 1,52,000 ਰੁਪਿਆ ਤੇ ਛੋੜ ਛੱਪਾ ਕਰ ਦਾਂਗੇ, ਮਾਨ ਸਮਾਨ ਆਏਗਾ ਫੁੱਲ ਕਰਾਂਗੇ।
ਕਿੰਨੀ ਕਰ ਦਊ ਛੋੜ?
2000 ਛੋੜ ਕਰ ਦਾਂਗੇ, ਡੇਢ ਦੀ ਕੱਟੀ ਦੇ ਦਾਂਗੇ। ਆਹ ਕੱਟੀ ਦਾ ਮਿਲ ਵੇਖ ਲਓ ਕੀ ਆ ਕੱਟੀ ਦਾ, ਕੱਟੀ ਵੇਖ ਲਓ ਕਿਹੜੇ ਇਲਾਕੇ ਦੀ ਹੈ।
ਲਓ ਜੀ, 1.5 ਲੱਖ ਰੁਪਈਆ ਜਿਹੜਾ ਬਿਲਕੁਲ ਜਾਇਜ਼ ਬਾਈ ਇਹਨਾਂ ਕੀਤਾ।
ਟੈਗ ਲੱਗਾ ਝੋਟੀ ਦਾ ਬਿਲਕੁਲ, ਨੈਟ ਤੇ ਸਰਚ ਮਾਰ ਕੇ ਵੇਖ ਲਓ, ਰੋਹਤਕ ਏਰੀਏ ਦੀ ਕੱਟੀ ਹੈ ਜੀ।
ਤੇ ਬਾਕੀ ਕੋਈ ਮਾਣ ਤਾਣ ਜਿਹੜਾ ਹੋਰ ਕਰ ਦੇਣਗੇ ਮੌਕੇ ਤੇ।
ਮਾਨ ਤਾਨ ਕਰ
ਤੇ ਬਾਕੀ ਇਹ ਹੈ ਵੀ ਬਹੁਤ ਜਿਹਨੂੰ ਮਤਲਬ ਬਰੀਡ ਬਰਾਡ ਠੰਡੀ ਠੁੰਡੀ ਬਹੁਤ ਹੈ ਝੋਟੀ, ਕੱਟੀ ਮਗਰ ਆ ਗਈ ਇਹਦੇ।
ਜੇ ਕੋਈ ਜੋੜਾ ਲੈ ਗਿਆ ਤਾਂ ਹੋਰ ਕਰ ਦਾਂਗੇ ਮਾਨ ਤਾਨ ਹੋਰ ਤੋਂ ਮਾਨ ਤਾਨ ਕਰ ਦਾਂਗੇ ਜੋੜਾ।
ਹੋਰ ਹੋ ਜੁਮਾਨ। ਲਓ ਜੀ, ਜੇ ਕੋਈ ਜੋੜਾ ਕੋਈ ਵੀਰ ਭਰਾ ਲੈ ਲੈਂਦਾ ਵਾ।
ਤੇ ਜੋੜਾ ਝੋਟੀਆਂ ਦੁੱਧ ਜਿਹੜਾ ਆਰਾਮ ਨਾਲ 28 ਕਿਲੋ ਭਰਾਈ ਜਾਣਗੀਆਂ।
ਲਓ ਜੀ, ਜੋੜਾ ਜਿਹੜਾ 27 28 ਕਿਲੋ ਦੁੱਧ ਦੇ ਜਾਣੀ ਆ। ਤੇ ਬਾਕੀ ਝੋਟੀ ਤੁਹਾਨੂੰ ਫੇਰ ਦਿਖਾ ਦਿੰਨੇ ਆ। ਤੇ ਕੱਟੀ ਮਗਰ ਆ ਗਈ ਆ।
ਹਾਂਜੀ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਕਿਉਂਕਿ ਤਾਜੀ ਸੂਈ ਸਵਾਈ ਹੈ ਨਾ।
ਹਾਂਜੀ ਹਾਂਜੀ।
ਬਾਕੀ ਆਰਡਰ ਵੇਖੋ ਕੱਟੀ ਨੂੰ ਕਿਹੜਾ ਲੱਗਾ ਹੈ, ਭੈਣ ਨਿੰਬੂ ਵਰਗੀ ਕਾਲੀ ਜਿਹੜੀ ਹੈ।
ਹਾਂ ਹਾਂ, ਸਹੀ ਗੱਲ, ਸਹੀ ਗੱਲ ਹੈ ਜੀ। ਵੇਖੋ ਜੀ, ਬਾਕੀ ਟੌਪ ਕਲਾਸ ਆ।
ਹਾਂ, ਕਰੋ ਕੱਟੀ ਮਾਰੋ ਅਗਲੇ ਵਾਰ ਵਾਲੋ ਕੈਮਰਾ ਮਾਰ।
ਲਓ ਜੀ,
ਇਹਦਾ ਬਾਹਲਾ ਜੁਗਾੜ ਚੱਕੀ ਫਿਰਦੀ ਹੁੰਦਾ ਜਿਹੜਾ ਬੋਲੋ ਬੋਲੋ ਖਾਲੀ ਅੱਗੋਂ ਲੈ ਕੇ ਲੇਵਾ ਪੂਰੀ ਬਾਂਹ ਜਿੱਡਾ ਲੇਵਾ ਲੰਮਾ ਵੇਖੋ ਇਧਰ ਵੇਖੋ।
ਮੰਨਣ ਵਾਲੀ ਗੱਲ ਹੈ, ਮੰਨਣ ਵਾਲੀ ਗੱਲ ਹੈ ਸਰਪੰਚ ਜੀ।
ਉਹਨਾਂ ਲੇਵਾ ਮੂਹਰੇ ਉਹਨਾਂ ਦੇ ਚੋਣ ਜਿਹੜਾ ਲੱਗਾ ਨਾ ਕੱਟੀ ਨੂੰ, ਬੜਾ ਭੈੜਾ ਚੋਣ ਲੱਗਾ ਇਹਨੂੰ, ਬੜਾ ਚੰਗਾ ਚੋਣ ਲੱਗਾ, ਟੌਪ ਕਲਾਸ ਲੱਗਾ।
ਹਾਂਜੀ। ਅੱਛਾ ਜੀ, ਟੌਪ ਕਲਾਸ।
ਆਹ ਵੱਡੀ ਆ ਕੋਈ ਛੋਟੀ ਨਹੀਂ ਹੈਗੀ।
ਲਓ ਜੀ, 1.5 ਲੱਖ ਦੀ ਤੁਹਾਨੂੰ ਜਿਹੜੀ ਝੋਟੀ ਨਹੀਂ ਮਿਲਦੀ, ਪਰ ਇਹ ਆ ਵੀ ਅੱਜ ਤੁਹਾਨੂੰ ਡਿਸਕਾਊਂਟ ਕਰਕੇ ਦੱਸਿਆ ਵਾ।
ਦੇ ਦਿਆਂਗੇ ਅੱਜ ਸਿਰਫ ਨਾ ਲੋਹੜੀ ਬੰਪਰ ਤੇ ਨਵੇਂ ਸਾਲ ਦੀਆਂ ਵਾਸਤੇ ਆਫਰਾਂ ਦਿੱਤੀਆਂ ਸਿਰਫ।
ਲਓ ਜੀ, ਤੇ ਹੋਰ ਸਰਪੰਚ ਜੀ?
ਬਸ ਵਧੀਆ, ਮਾਲਕ ਦੀ ਕਿਰਪਾ ਨਾਲ ਨਵਾਂ ਲੋਡ ਫੇਰ ਆ ਰਿਹਾ ਆਪਣਾ ਇੱਕ ਦੋ ਦਿਨਾਂ ਤੱਕ। ਥੋੜੇ ਜਿਹਾ ਆਪਣੇ ਨਾ ਫੰਕਸ਼ਨ ਆ, ਵਿਆਹ ਦੇ ਪ੍ਰੋਗਰਾਮ ਚੱਲ ਰਹੇ ਆ।
ਹਾਂਜੀ ਹਾਂਜੀ।
5 ਤਰੀਕ ਤੱਕ ਉਹ ਆ, 5 ਤਰੀਕ ਤੋਂ ਬਾਅਦ ਆ ਫਿਰ ਧੜਾ ਧੜ 2025 ਦੀ ਆਹ ਐਂਟਰੀ ਹੋਏਗੀ ਮਾਲਕ ਦੀ ਕਿਰਪਾ ਨਾਲ ਵੀ ਨੇਤੀ ਝੋਟੀਆਂ 10 ਹੋਣਗੀਆਂ।
ਹਾਂਜੀ ਹਾਂਜੀ।
ਤੇ ਮਾਲਕ ਦੀ ਕਿਰਪਾ ਨਾਲ ਨਾ 2024 ਵੀ ਸਾਡੇ ਲਈ ਬਹੁਤ ਲੱਕੀ ਰਿਹਾ। ਅਸੀਂ ਨਾ ਦਸੰਬਰ ਮਹੀਨੇ ਵਿੱਚ ਹੀ ਮੇਰੇ ਹਿਸਾਬ ਨਾਲ 6 ਗੇੜੇ ਵੇਚ ਗਏ।
ਲਓ ਜੀ, ਮਹਾਰਾਜ ਕਿਰਪਾ ਕਰੇ।
ਤੇ ਮਾਲਕ ਇਦਾਂ ਹੀ ਤਰੱਕੀਆਂ ਹਰ ਇੱਕ ਨੂੰ ਬਖਸ਼ੇ।
ਹਾਂਜੀ ਹਾਂਜੀ ਹਾਂਜੀ।
ਤੇ ਆਉਣ ਵਾਲੇ ਜਿਹੜਾ 2025 ਨਵੀਂ ਐਂਟਰੀ ਸ਼ੁਰੂਆਤ ਹੋਏ, ਚੰਗਾ ਚੰਗਾ ਮਾਲ ਵੇਚੀਏ ਤੇ ਚੰਗੇ ਚੰਗੇ ਸਾਡੇ ਨਾਲ ਗਾਹਕ ਜੁੜਨ ਤੇ ਚੰਗਾ ਮਾਲ ਹਰ ਇੱਕ ਦੇ ਘਰੇ ਜਾਣੇ, ਇਹੋ ਸੁੱਖ ਸੁੱਖ ਅਸੀਂ ਪਤਾ ਕੀ ਸੁੱਖ ਸੁੱਖਦੇ, ਜਦੋਂ ਮੈਂ ਕਿਤੇ ਘਰੇ ਜਾਂਦੇ ਵੀ ਜਿਹੜਾ ਕਿਸੇ ਘਰੇ ਮੈਂਹ ਜਾਏ ਤੇ ਵਧੀਆ ਤਰੀਕੇ ਨਾਲ ਮੈਂਹ ਦੁੱਧ ਦੇ ਤਾਂ ਸਾਡਾ ਨਾਮ ਬਣੇ ਕੋਈ ਕਹੀ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਇਹੋ ਸੁੱਖ ਹੈ। ਸਹੀ ਗੱਲ ਹੈ ਜੀ।
ਕਿਸੇ ਵੇਲੇ ਵੀ ਜੀ ਇਹ ਵਾਹ ਭੁਲੇਖਾ ਦਾ ਪਸ਼ੂ ਨੂੰ ਕੁਛ ਵੀ ਹੋ ਸਕਦਾ,
ਹੋ ਸਕਦਾ, ਹਾਂਜੀ, ਮੰਨਣ ਵਾਲੀ ਗੱਲ ਹੈ ਬਾਈ।
ਇਹ ਸਾਹ ਵਾਲੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ।
ਆਪਣੇ ਨੂੰ ਵੇਖੋ, ਹਰ ਇਨਸਾਨ ਜਿਹੜਾ ਨਾ, ਹਰ ਇੱਕ ਇਨਸਾਨ ਜਿਹੜਾ ਉਹ ਚੰਗਾ ਹੀ ਕਰਨਾ ਚਾਹੁੰਦਾ ਤੇ ਚੰਗਾ ਜਾਂ ਮਾੜਾ ਕਰਨਾ ਕੁਦਰਤ ਦੇ ਹੱਥ ਆ।
ਹਾਂਜੀ ਹਾਂਜੀ ਬਾਈ ਜੀ। ਸਹੀ ਗੱਲ ਹੈ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਕਿਸੇ ਸਾਨੂੰ ਵੀ ਕਿਸੇ ਵੇਲੇ ਚੰਗੀਆਂ ਮੰਦੀਆਂ ਹੋ ਜਾਂਦੀਆਂ ਤੇ ਮੰਦੀਆਂ ਜਿਹੜੀਆਂ ਚੰਗੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ। ਚੰਗੀਆਂ ਹੋ ਜਾਂਦੀਆਂ, ਮੰਨਣ ਵਾਲੀ ਗੱਲ ਸਰਪੰਚ ਜੀ।
ਤੇ ਉਹ ਮੈਂ ਨਾ ਕਿਸੇ ਵੇਲੇ ਅੱਗੇ ਗੱਲ ਕਰਦਾ ਨਾ, ਅਸੀਂ ਨਾ ਇੱਕ ਝੋਟੀ ਦਿੱਤੀ ਇੱਥੇ ਜੋੜੇ ਸੰਗੇ, ਉਹ ਨਾ 8-9 ਕਿਲੋ ਕਹਿ ਕੇ ਦਿੱਤੀ, ਆਪਣੇ ਵੱਲੋਂ 1,30,000 ਰੁਪਏ ਦਿੱਤੀ।
ਹਾਂਜੀ ਹਾਂਜੀ।
ਉਹ ਮੌਕੇ ਦੇ ਵੀਰਾਂ ਦਾ ਨਾਮ ਵੀ ਦੱਸ ਦਿੰਦੇ ਆ, ਮੰਨੂ ਮੁੰਡਾ ਦਾ ਨਾਂ, ਆਸਟ੍ਰੇਲੀਆ ਰਹਿੰਦਾ।
ਹਾਂਜੀ। ਹਾਂਜੀ।
ਉਹ 20 ਕਿਲੋ ਤੋਂ ਪਾਰ ਹੋਈ ਫਿਰਦੀ ਆ।
ਲਓ ਜੀ।
ਆਪਣੇ ਵੱਲੋਂ ਉਹਨੂੰ ਮਤਲਬ ਵੀ ਐਡੀ ਵਧੀਆ ਨਹੀਂ ਗਿਣ ਕੇ ਮੈਂ ਉਹਨੂੰ ਲਿਆ।
ਹਾਂਜੀ ਹਾਂਜੀ।
ਇਹ ਕੁਦਰਤ ਦੀ ਦੇਣ ਆ, ਪਤਾ ਨਹੀਂ ਕਿ ਕਿਹੜੇ ਇਨਸਾਨ ਵਿੱਚ ਕਿਹੜਾ ਹੁਨਰ ਆ, ਉਹਦੇ ਵਿੱਚ ਕਿਹੜੀ ਕੁਆਲਿਟੀ ਹੈ, ਕੀ ਉਹਦੇ ਵਿੱਚ ਹੈ, ਇਹ ਪਤਾ ਨਹੀਂ ਹੈਗਾ ਵੀ ਕਿਹਦੇ ਚੋਂ ਕੀ ਨਿਕਲ ਆਉਣਾ।
ਕੁਦਰਤੀ ਦੀ, ਸਹੀ ਗੱਲ ਹੈ। ਸਹੀ ਗੱਲ, ਮੰਨਣ ਵਾਲੀ ਗੱਲ ਬਾਈ। ਹਾਂਜੀ। ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ।
ਕਿਸੇ ਜਿਹੜਾ ਮਤਲਬ ਬੜਾ ਮਤਲਬ ਸਿਆਣਪ ਜਾਂ ਸੂਝਵਾਨ ਬੰਦਾ ਨਾ, ਉਹ ਵੀ ਕਿਸੇ ਵੇਲੇ ਫੇਲ ਹੋ ਜਾਂਦਾ, ਅਨਪੜ੍ਹ ਬੰਦਾ ਵੀ ਕਾਮਯਾਬ ਹੋ ਜਾਂਦਾ।
ਹਾਂਜੀ ਹਾਂਜੀ। ਮੰਨਣ ਵਾਲੀ ਗੱਲ ਹੈ ਸਰਪੰਚ ਜੀ, ਤੇ ਬਾਕੀ
ਹਾਂਜੀ, ਇਹ ਕੁਦਰਤ ਦੀ ਦੇਣ ਆ। ਤੇ ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰੋ ਵੀ ਫੋਲੋ, ਕਮੈਂਟ ਜ਼ਰੂਰ ਸੋਹਣੇ ਸੋਹਣੇ ਕਰਿਆ ਕਰੋ।
ਹਾਂਜੀ ਹਾਂਜੀ। ਹਾਂਜੀ ਸਰਪੰਚ ਜੀ।
ਤੇ ਫੋਨ ਨੰਬਰ ਆਪਣਾ 95016 58050, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ। ਹਾਂਜੀ। ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ।
ਤੇ ਮਈਆਂ ਭਾਵੇਂ 20 ਕਿਲੋ ਵਾਲੀ ਲੈ ਲਓ, 22 ਕਿਲੋ ਵਾਲੀ ਲੈ ਲਓ, 18 ਲੈ ਲਓ, 15 ਡਿਮਾਂਡ ਤੇ ਮਈਆਂ ਮਿਲ ਜਾਣਗੀਆਂ।
ਹਾਂਜੀ ਹਾਂਜੀ।
2025 ਦੀ ਐਂਟਰੀ ਜਿਹੜੀ ਹੋ ਰਹੀ ਆ, ਵੱਛੀਆਂ ਵੀ ਟੌਪ ਕਲਾਸ ਤੁਹਾਨੂੰ ਮਿਲਣਗੀਆਂ।
ਟੌਪ ਕਲਾਸ ਮਿਲਣਗੇ, ਮੰਨਣ ਵਾਲੀ ਗੱਲ ਹੈ ਬਾਈ ਜੀ।
ਹਾਂਜੀ ਹਾਂਜੀ, ਕਿਉਂਕਿ ਥੋੜ੍ਹੇ ਬਾਬਿਆਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਕਰਕੇ ਫਿਰ ਅਸੀਂ ਵੀ ਥੋੜ੍ਹੇ ਘੱਟ ਨਿਕਲੇ ਘਰੋਂ ਬਾਹਰ।
ਸਹੀ ਗੱਲ ਹੈ ਜੀ, ਸਹੀ।
2025 ਦੇ ਦਿਨ ਵੀ ਖੁੱਲ੍ਹ ਖੁੱਲ੍ਹ ਜਾਣਗੇ ਤੇ ਵਧੀਆ ਐਂਟਰੀਆਂ ਹੋਣਗੀਆਂ, ਵਧੀਆ ਵਧੀਆ ਮਾਲ ਹੋਊ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਸਾਰੇ ਵੇਖਣਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।